ਮਾਈਨੋਰਿਟੀ ਮੋਰਚਾ। ਬੀਜੇਪੀ ਪਾਰਟੀ ਦੇ ਵਿੱਚ ਦੂਸਰੀ ਵਾਰੀ ਸਟੇਟ ਦਾ ਪ੍ਰੈਜ਼ੀਡੈਂਟ ਲੱਗਾ ਮੈਂ, ਘੱਟ ਗਿਣਤੀ ਲੋਕਾਂ ਦਾ, ਜਿਸ ਤਰ੍ਹਾਂ ਮੁਸਲਮਾਨ, ਕ੍ਰਿਸਚਨ, ਜੈਨ, ਬੁੱਧ, ਪਾਰਸੀ। ਸਾਡੇ ਬਹੁਤ ਹੀ ਸਤਿਕਾਰਯੋਗ, ਖਾਸ ਕਰਕੇ ਡਾਕਟਰ ਅਸਲਮ ਜੀ, ਇਹ ਸਾਡੇ ਦਿੱਲੀ ਵੱਲੋਂ ਪੰਜਾਬ ਦੇ ਇਲੈਕਸ਼ਨ ਪ੍ਰਭਾਰੀ ਨੇ। ਤੇ ਉਹਨਾਂ ਦੇ ਨਾਲ ਸਾਡੇ ਸਫੀ ਜੀ, ਜੋ ਜੰਮੂ ਕਸ਼ਮੀਰ ਦੇ ਪ੍ਰਭਾਰੀ ਨੇ, ਇਹ ਵੀ ਦਿੱਲੀ ਵੱਲੋਂ ਨੇ। ਤੇ ਸਾਡੇ ਨਾਲ ਸਾਡੇ ਜੋ ਇੱਕ ਜ਼ਿਲ੍ਹੇ ਦੀ ਬੋਡੀ ਹੁੰਦੀ ਆ, ਇਹ ਰਾਜੂ ਪੰਡਤ, ਇਹ ਵਾਈਸ ਪ੍ਰਧਾਨ ਨੇ ਜ਼ਿਲ੍ਹੇ ਦੇ ਵਿੱਚ ਆਪਣੀ ਪਾਰਟੀ ਵੱਲੋਂ। ਉਹਨਾਂ ਦੇ ਅੱਗੇ ਚੱਲ ਕੇ ਇੱਥੇ ਅੰਮ੍ਰਿਤਸਰ ਤੋਂ ਆਏ ਆ ਡਾਕਟਰ ਅਨ ਅਸਲਮ ਜੀ, ਇਹ ਵੀ ਸਟੇਟ ਦੇ ਵਿੱਚ ਇਹਨਾਂ ਦਾ ਅਹੁਦਾ। ਸਾਡੇ ਟਿਕਮ ਚੌਧਰੀ ਸਪੋਕਸਮੈਨ ਆ, ਮੇਰੇ ਪਿੱਛੇ ਰਾਜਨ ਜੀ ਬੈਠੇ ਨੇ, ਇਹ ਵੀ ਸਪੋਕਸਮੈਨ, ਸੈਕਟਰੀ ਸਟੇਟ ਦੇ ਅੰਜੂ ਡੇਵਿਡ ਜੀ ਬੈਠੇ ਸਾਹਮਣੇ। ਤੇ ਸਾਡੇ ਪਾਦਰੀ ਸਾਹਿਬ ਬਹੁਤ ਹੀ ਸਤਿਕਾਰਯੋਗ, ਤੇ ਮੇਰੇ ਪਾਦਰੀ ਸਾਹਿਬ ਬੇਰੀਵਾਲ ਦਰੋਗਾ ਦੇ ਵਿੱਚ ਰਹਿੰਦੇ ਨੇ, ਬੜੇ ਸਤਿਕਾਰਯੋਗ ਨੇ।
मेरे पिता परमेश्वर, हमारे आपके सामने पिता परमेश्वर, आपके किए हुए उपकारों के सामने पिता परमेश्वर, दी हुई आशीषों के लिए, बरकतों के लिए आपका धन्यवाद करते हैं। हमारे पिता परमेश्वर, सिर्फ आपके मेरे खुदावंद खुदा, जो अपने खुदावंद बंदों को भेजा है पिता परमेश्वर के वो इस नगर की प्रभु, इस मजदूर लोगों की जो खुदा, ਮੈਨੂੰ ਵਿਸ਼ਵਾਸ ਹੈ, ਮੈਂ ਯਕੀਨ ਦਿਵਾਉਣਾ ਹੈ ਕਿ ਉਹ ਜ਼ਰੂਰ ਜਿਹੜਾ ਹੈ, ਜੋ ਵੀ ਜਿਸ ਵੀ ਤਰ੍ਹਾਂ ਦੀ ਆਪ ਦੀ ਹੈਲਪ ਹੈ, ਜੋ ਜ਼ਰੂਰਤ ਆ, ਉਹ ਜ਼ਰੂਰ ਅੱਜ ਇਹ ਸਾਰੀ ਗੱਲਬਾਤ ਜਿਹੜੀ ਹੈ।
Hallelujah, hallelujah, hallelujah. ਵੇਖੋ, ਜਦੋਂ ਵੀ ਕੋਈ ਕਿਸੇ ਦੇ ਘਰ ਜਾਂ ਕਿਸੇ ਪਿੰਡ ਦੇ ਵਿੱਚ ਕੋਈ ਆਵੇ, ਤੇ ਉਹਦੇ ਬਾਰੇ ਪਤਾ ਹੋਣਾ ਚਾਹੀਦਾ ਇਹ ਕੌਣ ਹੈ। ਜਿੰਨਾ ਚਿਰ ਅਸੀਂ ਦੱਸਾਂਗੇ ਨਾ ਕਿ ਕੌਣ ਹੈ, ਕਿੱਥੋਂ ਆਇਆ, ਤੇ ਉਹਦੇ ਬਾਰੇ ਸਾਨੂੰ ਵੀ ਪਤਾ ਨਹੀਂ ਲੱਗਣਾ। ਇਹ ਲੋਕ ਜਦੋਂ ਅਗਲੀ ਵਾਰੀ ਆਉਣਗੇ, ਫਿਰ ਤੁਸੀਂ ਕਹਿ ਸਕਦੇ ਹੋ।
ਤਾਲੀ ਵਜਾਓ। ਭਾਈ ਬਿੱਲਾ ਮਸੀਹ। ਓਕੇ। ਅੱਗੇ।
ਪਰਾਂ ਨੂੰ, ਪਰਾਂ ਨੂੰ ਲੰਘੀ ਜਾਓ, ਪਰਾਂ ਨੂੰ, ਸਾਈਡ ਨੂੰ ਨਾ ਆਓ।
ਇਹਨਾਂ ਨਾਮ ਦੇ ਉਹ ਇੱਥੇ ਇੱਕ ਇੱਕ ਜਣਾ ਲਾਈਨ ਚ ਆ ਜਾਓ। ਇਹ ਤਾਂ ਸਾਰਾ ਸਿਸਟਮ ਖਰਾਬ ਹੋ ਜਾਣਾ ਸਾਰਾ ਹੀ। ਹੋਰ ਵੀ ਤੁਹਾਡੇ ਵਾਸਤੇ ਜਿਹੜਾ ਕਿ ਕੁਛ ਅੱਛਾ ਹੋਵੇਗਾ, ਅੱਜ ਵਧੀਆ ਨਮੂਨਾ ਬਣ ਕੇ।
ਬਹੁਤ ਬੰਦਾ ਨਹੀਂ।
ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦਾ ਜਨਮ ਦਿਨ ਹੈ ਔਰ ਉਹਨਾਂ ਦਾ ਜਨਮ ਦਿਨ ਅਸੀਂ ਸੇਵਾ ਕਰਕੇ ਮਨਾ ਰਹੇ ਹਾਂ। ਔਰ ਸਾਡੇ ਪਿੰਡ ਪੱਡਾ, ਡੇਰਾ ਬਾਬਾ ਨਾਨਕ ਬਲਾਕ ਦੇ ਵਿੱਚ ਸਾਡੇ ਘੱਟ ਗਿਣਤੀ ਦੇ ਪੰਜਾਬ ਪ੍ਰਧਾਨ ਥਾਮਸ ਮਸੀਹ ਜੀ ਦੇ ਯਤਨਾਂ ਸਦਕੇ ਅੱਜ ਸਾਡੇ ਡਾਕਟਰ ਸਾਹਿਬ ਦਿੱਲੀ ਤੋਂ ਆਏ ਨੇ, ਸਾਡੇ ਨਾਲ ਜੰਮੂ ਕਸ਼ਮੀਰ ਦੇ ਪ੍ਰਭਾਰੀ ਨੇ ਸਫੀ ਜੀ, ਇਹ ਵੀ ਵਿਸ਼ੇਸ਼ ਤੌਰ ਤੇ ਆਏ ਨੇ। ਇਹਨਾਂ ਦੇ ਮਨ 'ਚ ਦਰਦ ਹੋਇਆ, ਥਾਮਸ ਜੀ ਇਹਨਾਂ ਨਾਲ ਰੋਜ਼ ਕੰਟੈਕਟ 'ਚ ਰਹਿੰਦੇ ਸੀ ਔਰ ਇਹਨਾਂ ਦੇਖਿਆ ਕਿ ਆਪਾਂ ਗਰਾਊਂਡ ਤੇ ਜਾ ਕੇ ਦੇਖਾਂਗੇ। ਔਰ ਅੱਜ ਇਹਨਾਂ ਨੇ ਆਪਣੇ ਵੱਲੋਂ ਮਦਦ ਕਰਨ ਦੀ ਕੋਸ਼ਿਸ਼ ਵੀ ਕੀਤੀ ਆ, ਥੋੜ੍ਹਾ ਜਿਹਾ ਉਪਰਾਲਾ ਕੀਤਾ ਵਾ, ਲੋਕਾਂ ਨੂੰ ਥੋੜ੍ਹੇ ਕੱਪੜੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਨ ਤੇ ਅਸੀਂ ਪੰਜਾਬ 'ਚ ਇਸ ਤਰ੍ਹਾਂ ਹੀ ਮਨਾ ਸਕਦੇ ਹਾਂ ਸੇਵਾ ਕਰਕੇ, ਕਿਉਂਕਿ ਪੰਜਾਬ ਇਸ ਵੇਲੇ ਬਹੁਤ ਭਾਰੀ ਮਾਰ ਦੇ ਵਿੱਚ ਆ, ਡਿਸਟਰਬ ਆ। ਤੇ ਇਹ ਇਹਨਾਂ ਨੇ ਵਿਸ਼ਵਾਸ ਦਿਵਾਇਆ ਸਾਨੂੰ ਵੀ ਤੇ ਸਾਰਿਆਂ ਨੂੰ ਵੀ ਕਿ ਜਦੋਂ ਮੈਂ ਦਿੱਲੀ ਜਾ ਕੇ ਪ੍ਰਧਾਨ ਮੰਤਰੀ ਜੀ ਨੂੰ ਸਾਰਾ ਇੱਥੋਂ ਦਾ ਸਥਿਤੀ ਦਾ ਜਾਇਜ਼ਾ ਦੇਵਾਂਗਾ ਔਰ ਕੋਸ਼ਿਸ਼ ਕਰਾਂਗਾ, ਜੋ ਇਹਨਾਂ ਸਭ ਤੋਂ ਵੱਡੀ ਗੱਲ ਕੀਤੀ ਹੈ ਕਿ ਗਰੀਬਾਂ ਦਾ ਜਿਹੜਾ ਨੁਕਸਾਨ ਆਇਆ, ਉਹਨਾਂ ਦੇ ਪੈਸੇ ਉਹਨਾਂ ਦੇ ਅਕਾਊਂਟ 'ਚ ਆਉਣ, ਤਾਂ ਕਿ ਸਰਕਾਰ ਇਹਨਾਂ ਨੂੰ ਖਰਾਬ ਨਾ ਕਰ ਸਕੇ, ਕਿਉਂਕਿ ਪੰਜਾਬ ਸਰਕਾਰ ਤੋਂ ਬਿਲਕੁਲ ਲੋਕ ਨਿਰਾਸ਼ ਹੋ ਚੁੱਕੇ ਆ, ਨਾਉਮੀਦ ਹੋ ਚੁੱਕੇ ਆ ਔਰ ਹੁਣ ਕੇਂਦਰ ਸਰਕਾਰ ਇਹਨਾਂ ਦੀ ਬਾਂਹ ਫੜੇਗੀ। ਔਰ ਮੈਨੂੰ ਬਹੁਤ ਧੰਨਵਾਦੀ ਹਾਂ ਮੈਂ ਥਾਮਸ ਮਸੀਹ ਜੀ ਦਾ, ਡਾਕਟਰ ਸਾਹਿਬ ਦਾ, ਸਫੀ ਜੀ ਦਾ, ਵੀ ਇਹ ਉੱਥੋਂ ਵਿਸ਼ੇਸ਼ ਤੌਰ ਤੇ ਚੱਲ ਕੇ ਆਏ ਨੇ, ਸਾਡਾ ਦੁੱਖ ਸਮਝਿਆ ਔਰ ਸਾਡਾ ਦਰਦ ਅੱਗੇ ਵੰਡਾਉਣ ਵਾਸਤੇ ਅੱਗੇ ਸਲਾਹ ਕਰਕੇ ਫਿਰ ਆਉਣ ਦੀ ਇਹਨਾਂ ਨੇ ਸਾਨੂੰ ਯਕੀਨ ਦਿਵਾਇਆ ਵਾ ਕਿ ਜੋ ਮਦਦ ਹੋ ਸਕੀ ਹੋਏਗੀ ਆਪਾਂ ਕਰਾਂਗੇ। ਇਸ ਲਈ ਮੈਂ ਬਹੁਤ ਧੰਨਵਾਦੀ ਹਾਂ ਇਹਨਾਂ ਦਾ।
ਪਹੁੰਚੇ ਜੇ ਪਿੰਡ ਪੱਡਾ ਦੇ ਵਿੱਚ ਹੜ੍ਹ ਪੀੜਤਾਂ ਦੀ ਸਾਰ ਲੈਣ, ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਜੀ, ਮੈਂ ਪਹਿਲੀ ਗੱਲ ਮੈਂ ਆਪਣੇ ਬਾਰੇ ਦੱਸਾਂ ਕਿ ਮੈਂ ਥਾਮਸ ਮਸੀਹ ਹਾਂ। ਮੈਂ ਬੀਜੇਪੀ ਪਾਰਟੀ ਵੱਲੋਂ ਘੱਟ ਗਿਣਤੀ ਮੋਰਚਾ ਉਹਦਾ ਪੰਜਾਬ ਪ੍ਰਧਾਨ। ਤੇ ਪਹਿਲੀ ਗੱਲ ਕਿ ਮੋਦੀ ਸਾਹਿਬ ਦਾ ਮੈਂ ਧੰਨਵਾਦ ਕਰਦਾ, ਅੱਜ ਉਹਨਾਂ ਦਾ ਜਨਮ ਦਿਨ ਵੀ ਹੈ। ਸਾਡੀ ਘੱਟ ਗਿਣਤੀ ਪੰਜਾਬ ਦੇ ਵੱਲੋਂ ਮੈਂ ਵਧਾਈ ਦਿੰਦਾ ਕਿ 1200 ਕਰੋੜ ਰੁਪਇਆ ਪਹਿਲਾਂ ਭਗਵੰਤ ਮਾਨ ਨੇ ਬਹੁਤ ਦਿੱਤਾ ਤੇ ਜਿਸ ਦਿਨ ਆਏ ਸੀ ਸਾਡੇ ਗੁਰਦਾਸਪੁਰ ਦੇ ਵਿੱਚ 1600 ਕਰੋੜ ਰੁਪਇਆ ਉਹਨਾਂ ਨੇ ਫਿਰ ਸਾਡੇ ਗੁਰਦਾਸਪੁਰ ਨੂੰ, ਪੂਰੇ ਪੰਜਾਬ ਨੂੰ ਦਿੱਤਾ, ਜਿੱਥੇ ਜਿੱਥੇ ਮੁਸ਼ਕਲ ਆ ਰਹੀਆਂ ਨੇ ਲੋਕਾਂ ਨੂੰ ਉਹਨਾਂ ਨੂੰ ਪਹੁੰਚਾਇਆ ਜਾਵੇ। ਮੈਂ ਆਪਣੇ ਮੀਡੀਆ ਦੇ ਜ਼ਰੀਏ ਕਹਿਣਾ ਚਾਹੁੰਦਾ ਹਾਂ ਕਿ ਜਿਹੜੇ ਪੈਸੇ ਸਰਕਾਰਾਂ ਦੇ ਕੋਲ ਪਏ ਨੇ, ਉਹ ਉਹਨਾਂ ਦੇ ਸਿੱਧੇ ਅਕਾਊਂਟ ਦੇ ਵਿੱਚ ਆਉਣੇ ਚਾਹੀਦੇ। ਜਦੋਂ ਅਕਾਊਂਟ ਦੇ ਵਿੱਚ ਪੈਸੇ ਆਉਣਗੇ, ਆਪਣਾ ਮਕਾਨ ਬਣਾਉਣਗੇ, ਆਪਣੀ ਮੁਸ਼ਕਲ ਨੂੰ ਲੈ ਕੇ ਅੱਗੇ ਵਧਣਗੇ। ਸੋ ਅੱਜ ਦਿੱਲੀ ਤੋਂ ਡਾਕਟਰ ਅਸਲਮ ਜੀ ਬਕਾਇਦਾ ਸਾਡਾ ਜਿਹੜਾ ਮੇਨ ਹੈੱਡਕੁਆਟਰ ਆ, ਉੱਥੋਂ ਪੰਜਾਬ ਆਏ ਨੇ। ਉਹਨਾਂ ਦੇ ਨਾਲ ਸਾਡੇ ਜੰਮੂ ਕਸ਼ਮੀਰ ਤੋਂ ਵੀ ਸਾਡੇ ਸਫੀ ਸਾਹਿਬ ਆਏ ਨੇ। ਅੱਜ ਪੱਡਾ ਪਿੰਡ ਦੇ ਵਿੱਚ ਆਏ ਨੇ, ਆ ਕੇ ਜਾਇਜ਼ਾ ਲਿਆ ਇਹਨਾਂ ਨੇ। ਬਹੁਤ ਹੀ ਹਾਲਾਤ ਉਹਨਾਂ ਲੋਕਾਂ ਦੇ, ਉਹ ਰੋ ਰਹੇ ਸੀ ਇਹਨਾਂ ਦੇ ਅੱਗੇ ਕਿ ਕੋਈ ਵੀ ਸਰਕਾਰ ਸਾਡੀ ਮਦਦ ਨਹੀਂ ਕਰਦੀ। ਉਹਨਾਂ ਨੂੰ ਆਸ ਆ ਸਾਡੀ ਸੈਂਟਰ ਸਰਕਾਰ ਤੇ ਕਿ ਸੈਂਟਰ ਸਰਕਾਰ ਕੁਝ ਨਾ ਕੁਝ ਸਾਡੇ ਗਰੀਬਾਂ ਵਾਸਤੇ ਸੋਚੂਗੀ। ਦੋ ਸ਼ਬਦ ਮੈਂ ਬੇਨਤੀ ਕਰੂੰਗਾ ਡਾਕਟਰ ਅਸਲਮ ਜੀ ਅੱਗੇ ਰੱਖਣ।
ਅਸਲਮ,
भारतीय जनता पार्टी अल्पसंख्यक मोर्चे का राष्ट्रीय कार्यकारिणी सदस्य हूँ और इस प्रदेश का प्रभारी होने के नाते इस प्रदेश के प्रदेश अध्यक्ष श्री थॉमस मसीह जी के निमंत्रण पर मैं आज यहाँ पहुँचा हूँ। ये गुरु नानक जी की धरती है और इस धरती पर पहुँचकर अभी कुछ दिन पहले जो बाढ़ का तांडव हुआ है, उससे लोग त्रस्त हुए हैं और उन लोगों की तकलीफ को देश के यशस्वी प्रधानमंत्री श्री नरेंद्र भाई मोदी जी ने अपने जन्म दिवस को सेवा पखवाड़े के नाम पर पूरा सप्ताह ये कहा गया है कि जो भी मेरा जन्मदिन मनाना चाहता है, वो सीधा पंजाब जाए और पंजाब की जनता का सहयोग और सहायता करे। उसी निमित्त आज भारतीय जनता पार्टी अल्पसंख्यक मोर्चा के राष्ट्रीय अध्यक्ष भाई जमाल सिद्दीकी साहब ने आज हम लोगों को यहाँ भेजा है कि आप जाकर प्रधानमंत्री जी का जो जन्म दिवस है, उस जन्म दिवस के उपलक्ष्य में सेवा पखवाड़ा के तौर पर आप सभी लोगों की मदद करेंगे, कुछ मदद कर सके, क्योंकि हम लोग केंद्र सरकार की तरफ से इनको आश्वस्त भी करने आए हैं कि जो माननीय प्रधानमंत्री जी ने पंजाब के लिए राहत कोष में पैसा दिया है, उस राहत कोष के पैसे का दुरुपयोग इस यहाँ की राज्य सरकार करेगी। इससे पहले भी उनको 12,000 करोड़ रुपए दिया गया था, वो अभी तक जनता के पास नहीं पहुँचा है। 16,000 करोड़ रुपए फिर से उन्होंने अभी राहत कोष के लिए में दिया है, वो पैसा भी इन तक नहीं पहुँच पाएगा। हम इनसे कहने के लिए आए हैं, भगवंत मान जी से और केजरीवाल जी से कहने के लिए आए हैं कि आप डीबीटी के माध्यम से डायरेक्ट बेनिफिट ट्रांसफ़र जो है उनके बैंक में जाए, उसके माध्यम से आप लोगों तक ये मदद पहुंचाइए। बालू।